ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਜਾਣਾ ਹੈ ਕਿ ਇੱਥੇ ਹੁਣ ਦਿਨ ਵੇਲੇ ਇਹ ਤਸਵੀਰਾਂ ਤੁਸੀਂ ਮੰਨ ਕੇ ਚੱਲੋ ਕਿ ਸ਼ਾਮ ਨੂੰ 7 ਵੇਲੇ ਦੀਆਂ ਆ, ਮੂੰਹ ਹਨੇਰਾ ਆ, ਕਿ ਕਿਸ ਤਰ੍ਹਾਂ ਇੱਥੇ ਇਲਜ਼ਾਮ ਲੱਗਦੇ ਪਏ ਆ ਕਿ ਜਿਹੜੇ ਗੱਡੀ ਤੇ ਮੁੰਡੇ ਆਏ ਆ, ਇਹਨਾਂ ਦੇ ਵੱਲੋਂ ਗੇਟ ਦੀਆਂ ਘੰਟੀਆਂ ਮਾਰ ਕੇ ਧਮਕੀਆਂ ਦਿੱਤੀਆਂ ਗਈਆਂ। ਦਰਅਸਲ ਇਹ ਪੂਰਾ ਮਾਮਲਾ ਇੱਕ ਜ਼ਮੀਨ ਦਾ ਹੈ, ਜਿੱਥੇ ਕਿ ਗਵਾਂਢੀਆਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜ਼ਮੀਨ ਉਹਨਾਂ ਦੀ ਹੈ ਤੇ ਦੂਸਰੇ ਪਾਸੇ ਹੁਣ ਜਿਹੜਾ ਇਹ ਪਰਿਵਾਰ ਆ, ਜਿਸ ਦੇ ਵੱਲੋਂ ਹੁਣ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਇਹ ਕਹਿੰਦਾ ਪਿਆ ਹੈ ਕਿ ਅਸੀਂ ਇਸ ਜ਼ਮੀਨ ਦੀ ਰਜਿਸਟਰੀ ਕਰਵਾਈ ਹੈ। ਇਹ ਪੂਰਾ ਮਾਮਲਾ ਛੇਹਰਟਾ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਗੁਰੂ ਨਾਨਕ ਕਲੋਨੀ ਹਮੀਦਪੁਰਾ ਬਾਈਪਾਸ ਦੇ ਸਾਹਮਣੇ ਕੁਝ ਨੌਜਵਾਨ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਇਲਜ਼ਾਮ ਉਹਨਾਂ ਤੇ ਇਹ ਲੱਗਦੇ ਆ ਕਿ ਉਹਨਾਂ ਦੇ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਪਰਿਵਾਰ ਨੂੰ ਦਿੱਤੀਆਂ ਗਈਆਂ ਨੇ। ਇਸ ਮੌਕੇ ਵਸਨੀਕ ਘਰ ਬਲਜਿੰਦਰ ਕੌਰ ਨੇ ਦੱਸਿਆ ਹੈ ਕਿ ਕੁਝ ਸਮੇਂ ਤੋਂ ਉਹਨਾਂ ਦੇ ਇਲਾਕੇ ਦੇ ਵਸਨੀਕ ਅਸ਼ੋਕ ਹਾਂਡਾ, ਵਿਨੋਦ ਹਾਂਡਾ ਨਾਲ ਜਾਇਦਾਦ ਦਾ ਝਗੜਾ ਚੱਲਦਾ ਪਿਆ ਏ। ਉਦੋਂ ਤੋਂ ਹੀ ਇੱਥੇ ਇਲਜ਼ਾਮ ਲੱਗਿਆ ਕਿ ਹਾਂਡਾ ਪਰਿਵਾਰ ਉਸ ਨੂੰ ਡਰਾਉਣ ਦੇ ਇਰਾਦੇ ਦੇ ਨਾਲ ਅਜਿਹਾ ਕੁਝ ਕਰਦਾ ਪਿਆ ਏ। ਇੱਕ ਵਾਰ ਤੁਸੀਂ ਇਸ ਪਰਿਵਾਰ ਦਾ ਬਿਆਨ ਸੁਣ ਲਵੋ, ਉਸ ਤੋਂ ਬਾਅਦ ਤੁਹਾਨੂੰ ਦੂਜੇ ਪੱਖ ਦੀ ਕੀ ਗੱਲਬਾਤ ਹੈ ਉਹ ਵੀ ਦੱਸਣ ਦੀ ਕੋਸ਼ਿਸ਼ ਕਰਦੇ ਹਾਂ।
ਮੇਰਾ ਨਾਮ ਬਲਜਿੰਦਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਗੁਰੂ ਨਾਨਕ ਕਲੋਨੀ ਬਾਈਪਾਸ ਦੇ।
ਤੇ ਕੀ ਮਾਮਲਾ ਜਿਹੜਾ ਕਾਨਫਰੰਸ ਕਰਾ ਰਹੇ ਹੋ?
ਸਰ, ਸਾਡਾ ਨਾ ਇਹ ਝਗੜਾ ਚੱਲ ਰਿਹਾ ਸੀ, ਸਾਡਾ ਪਲਾਟ ਆ, ਅਸੀਂ ਰਜਿਸਟਰੀ ਕਰਵਾਈ ਹੋਈ ਆ। ਪਹਿਲਾਂ ਤਾਂ ਚਲੋ ਕੋਰਟ ਕੇਸ ਸਾਡਾ ਚੱਲਦਾ ਰਿਹਾ, ਕਾਗਜ਼ ਪੱਤਰ ਅਸੀਂ ਪੂਰੇ ਓਕੇ ਆ, ਅਤੇ ਹੁਣ ਉਹ ਸਾਡੇ 'ਤੇ ਜਾਣ ਬੁੱਝ ਕੇ ਹਮਲੇ ਕਰਵਾ ਰਿਹਾ ਵਾ। ਸਾਡੇ ਦੋਵਾਂ ਪਰਿਵਾਰਾਂ ਦਾ ਝਗੜਾ ਵਾ। ਉਹਨਾਂ ਪਹਿਲਾਂ ਵੀ ਇੱਕ ਮਹੀਨਾ ਹੋ ਗਿਆ ਗੋਲੀ ਚਲਾਈ ਸੀਗੀ। ਅਸੀਂ ਸਾਰੇ ਦਰਖਾਸ਼ਾਂ ਦਿੱਤੀਆਂ ਸੀ, ਜਿਹਦੀ ਕਿ ਅੱਜ ਤਾਈਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ 2-4 ਦਿਨ ਪਹਿਲਾਂ ਸਾਡੇ ਗੇਟ 'ਤੇ ਉਹ ਪੂਰਾ ਹਮਲਾ ਕਰਕੇ ਗਿਆ ਵਾ, ਖੜਕਾ ਕੇ ਗਿਆ, ਸਾਡੇ ਨਾਲ ਗਾਲੀ ਗਲੋਚ ਕਰਕੇ ਗਿਆ ਵਾ। ਅਸੀਂ ਅੰਦਰ ਸੀ, ਅਸੀਂ ਡਰਦੇ ਗੇਟ ਨਹੀਂ ਖੋਲ੍ਹਿਆ। ਜਦੋਂ ਆਂਢ ਗੁਆਂਢ ਇਕੱਠਾ ਹੋਇਆ, ਫਿਰ ਉਹ ਗੱਡੀ ਭਜਾ ਕੇ ਲੈ ਗਿਆ। ਸਾਡੇ ਕੋਲ ਉਹ ਫੋਟੋਆਂ ਮੌਜੂਦ ਆ ਸਰ।
ਕੌਣ ਹੈ ਬੰਦਾ, ਕਿਹਨਾਂ ਝਗੜਾ ਚੱਲਦਾ?
ਹਾਂਡਾ ਪਰਿਵਾਰ, ਉਹਨਾਂ ਦਾ ਮੁੰਡਾ ਵਾ ਜੋਗੇਸ਼ ਹਾਂਡਾ, ਉਹ ਸਾਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਹੁਣ ਜ਼ਿਆਦਾ ਕਰਨ ਦਿਆ ਵਾ। ਅਸੀਂ ਤਾਂ ਚਲੋ ਜਾਣ ਚਾਹੁੰਦੇ ਹਾਂ ਵੀ ਜੋ ਵੀ ਕੋਰਟ ਕੇਸ ਚੱਲਦਾ, ਜੋ ਵੀ ਜੱਜ ਸਾਹਿਬ ਐਨ ਹੁਕਮ ਦੇ ਦੇਣ, ਸਾਨੂੰ ਮਨਜ਼ੂਰ ਆ। ਸਾਡੇ ਬੱਚੇ ਮੇਰੇ, ਅਸੀਂ ਜਨਾਨੀਆਂ ਇਕੱਲੀਆਂ ਘਰ ਰਹਿੰਦੀਆਂ, ਹਸਬੈਂਡ ਮੇਰੇ ਬਾਹਰ ਅੰਦਰ ਰਹਿੰਦੇ ਆ, ਅਤੇ ਸਾਨੂੰ ਉਹ ਪਰਿਵਾਰ ਤੋਂ ਇਹ ਪੂਰਾ ਖਤਰਾ ਵਾ। ਜੋ ਵੀ ਸਾਡਾ ਨੁਕਸਾਨ ਹੁੰਦਾ ਵਾ, ਹਾਂਡਾ ਪਰਿਵਾਰ ਜ਼ਿੰਮੇਵਾਰ ਹੋਵੇਗਾ।
ਉਹਨਾਂ ਦਾ ਕੀ ਰੋਲ ਆ ਸਾਡਾ ਪਰਿਵਾਰ ਦਾ?
ਸਾਡਾ ਪਲਾਟ ਸੀ, ਅਸੀਂ ਰਜਿਸਟਰੀ ਕਰਾਈ ਸੀ। ਬਾਅਦ ਵਿੱਚ ਉਹ ਕਹਿੰਦੇ ਸੀ ਕਿ ਸਾਡਾ ਇਹ ਪਲਾਟ ਆ, ਉਹਦਾ ਕੋਰਟ ਕੇਸ ਚੱਲਦਾ ਆ ਰਿਹਾ।
ਉਹਨਾਂ ਦੇ ਨਾਂ ਤੇ ਰਜਿਸਟਰੀ ਹੈ?
ਉਹਨਾਂ ਦੇ ਨਾਂ 'ਤੇ ਪਹਿਲਾਂ ਰਜਿਸਟਰੀ, ਸਾਨੂੰ ਤਾਂ ਪਤਾ ਨਹੀਂ, ਜਦੋਂ ਅਸੀਂ ਰਜਿਸਟਰੀ ਕਰਵਾ ਲਈ ਸੀ, ਇਹ ਜਗ੍ਹਾ ਵੈਸੇ ਪਈ ਹੋਈ ਸੀ। ਫਿਰ ਉਹਨੇ ਕਿਹਾ ਵੀ ਮੇਰੇ ਕੋਲ ਵੀ ਰਜਿਸਟਰੀ ਆ, ਪਰ ਇਹਦਾ ਸਾਡੇ ਕੋਲ ਕੋਰਟ ਕੇਸ ਚੱਲਦਾ ਪਿਆ ਵਾ। ਜੋ ਵੀ ਕਾਗਜ਼ ਪੱਤਰੋਂ ਅਸੀਂ ਮਤਲਬ ਕਿ ਓਕੇ ਆ।
ਉੱਦਾਂ ਕੀ ਗੱਲ ਹੋਈ ਜਿਹੜੀ
ਸੀਸੀਟੀਵੀ ਵੀ ਆ।
ਉਸ ਦਿਨ ਸਰ ਮੇਰੇ ਹਸਬੈਂਡ ਬਾਹਰ ਸੀ, ਅਸੀਂ ਜਨਾਨੀਆਂ ਘਰ ਸੀ, ਮੇਰੇ ਬੱਚੇ ਘਰ ਸੀ। ਉਹਨਾਂ ਆਣ ਕੇ ਕਾਫੀ ਦਰਵਾਜ਼ਾ ਖੜਕਾਇਆ ਤੇ ਬੇਟੇ ਮੇਰੇ ਨੇ ਥੱਲੇ ਕਿਹਾ ਕੋਈ ਆ ਗਿਆ ਵਾ। ਦਰਵਾਜ਼ਾ ਜਦੋਂ ਖੋਲ੍ਹਣ ਗਿਆ ਵਾ, ਉਹਨਾਂ ਬਾਹਰ ਨਿਕਲੋ ਦੀਆਂ ਧਮਕੀਆਂ ਦਿੱਤੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਵਾ। ਜਦੋਂ ਮੇਰਾ ਬੇਟਾ ਫਿਰ ਮੁੜ ਕੇ ਉੱਪਰ ਆਇਆ ਵਾ, ਫਿਰ ਉਹਨਾਂ ਦਰਵਾਜ਼ਾ ਜ਼ੋਰ-ਜ਼ੋਰ ਦੇ ਨਾਲ ਖੜਕਾਇਆ। ਫਿਰ ਆਂਢ ਗੁਆਂਢ ਜਦੋਂ ਇਕੱਠਾ ਹੋਇਆ, ਫਿਰ ਉਹ ਗੱਡੀ ਭਜਾ ਕੇ ਲੈ ਗਏ ਜੀ।
ਪੁਲਿਸ ਆਈ ਮੌਕੇ ਤੇ? ਪੁਲਿਸ ਨੇ ਦਿੱਤੀ ਦਰਖਾਸਤ?
ਹਾਂਜੀ, ਅਗਲੇ ਦਿਨ ਅਸੀਂ ਦਰਖਾਸਤ ਦੇਣ ਗਏ ਹਾਂ ਇਹ ਘਰਿੰਡੇ ਵਾਲਿਆਂ ਨੇ ਕਿਹਾ ਵੀ ਤੁਹਾਡਾ ਏਰੀਆ ਛੇਹਰਟੇ 'ਚ ਆ ਗਿਆ। ਛੇਹਰਟੇ ਆਏ, ਉਹਨਾਂ ਕਿਹਾ ਨਹੀਂ, ਘਰਿੰਡੇ 'ਚ ਆ ਗਿਆ। 2 ਦਿਨ ਸਾਡੇ ਇਸੇ ਕਰਕੇ ਹੀ ਵੇਸਟ ਗਏ ਆ। ਫਿਰ ਅਸੀਂ SSP ਨੂੰ, DIG ਨੂੰ ਉੱਥੇ ਦੇ ਕੇ ਆਏ ਦਰਖਾਸਤ।
ਠੀਕ, ਕੀ ਮੰਗ ਕਰਦੇ?
ਮੰਗ ਇਹੀ ਆ ਕਿ ਜੋ ਵੀ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ। ਪੁਲਿਸ ਅਜੇ ਤਾਈਂ ਕੋਈ ਕਾਰਵਾਈ ਨਹੀਂ ਕਰ ਰਹੀ। ਦੋਵਾਂ ਪਰਿਵਾਰਾਂ ਦੇ ਸਾਨੂੰ ਜਾਨੋਂ ਮਾਲ ਦਾ ਖਤਰਾ ਵਾ। ਸਾਨੂੰ ਇਹੋ ਹੀ ਆ ਕਿ ਇਨਸਾਫ ਦਿੱਤਾ ਜਾਵੇ। ਜ਼ਿੰਮੇਵਾਰ ਹੋਵੇਗਾ ਉਹ ਕਾਰਪੋਰੇਸ਼ਨ 'ਚ ਲੱਗਾ ਵਾ, ਉਹਦੀਆਂ ਵੀ ਸਾਨੂੰ ਧਮਕੀਆਂ ਆ ਰਹੀਆਂ ਨੇ ਕਿ ਤੁਹਾਡੇ ਘਰ ਨੂੰ ਆਹ ਕਰਵਾ ਦੂੰ, ਉਹ ਕਰਵਾ ਦੂੰਗਾ। ਉਹਨੂੰ ਥੋੜ੍ਹੀ ਜਿਹੀ ਨੱਥ ਪਾਈ ਜਾਵੇ।
ਜ਼ਿਕਰੇ ਖਾਸ ਹੈ ਕਿ ਜਦੋਂ ਅਸੀਂ ਇਸ ਸੰਬੰਧ ਦੇ ਵਿੱਚ ਵਿਨੋਦ ਹਾਂਡਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਲਜਿੰਦਰ ਕੌਰ ਉਹਨਾਂ ਦਾ ਪਰਿਵਾਰ ਬਿਨਾਂ ਕਿਸੇ ਕਾਰਨ ਇਲਜ਼ਾਮ ਲਗਾ ਰਿਹਾ ਹੈ, ਜਦੋਂ ਕਿ ਉਹਨਾਂ ਦੇ ਪਿਛਲੇ ਕਈ ਦਿਨਾਂ ਤੋਂ amritsar ਤੋਂ ਬਾਹਰ ਨੇ। ਜਿਸ ਦਿਨ ਬਲਜਿੰਦਰ ਕੌਰ ਬਾਰੇ ਗੱਲ ਹੋ ਰਹੀ ਹੈ, ਉਸ ਦਿਨ ਉਹ ਉੱਥੇ ਹੈ ਹੀ ਨਹੀਂ ਸਨ।
ਮੇਰਾ ਭਾਈ ਯੋਗੇਸ਼ ਕੁਮਾਰ।
ਕੀ ਮਾਮਲਾ ਜਿਹੜਾ ਵੀਡੀਓ ਵਾਇਰਲ ਹੋ ਰਹੀ ਹੈ ਕੀ?
ਇਹ ਵੀਡੀਓ ਭਾਈ ਵਾਇਰਲ ਮਤਲਬ ਸਾਡੇ ਸਾਹਮਣੇ ਗਵਾਂਢੀ ਹੈ ਕੋਈ ਦਾਰਾ ਸਿੰਘ ਹੋਣੀ, ਸਾਡੀ ਤਾਏ ਦੀ ਜਗ੍ਹਾ ਦਾ ਕੋਈ ਪੰਗਾ ਪਿਆ, ਕੇਸ ਚੱਲਦਾ ਪਿਆ ਵਾ। ਜੋ ਕੋਰਟ ਕੇਸ ਫੈਸਲਾ ਦੇਗੀ ਉਹ ਠੀਕ ਹੈ। ਇਹ ਸਾਡੇ ਤੇ ਇਲਜ਼ਾਮ ਲਾਉਂਦੇ ਕਿ ਅਸੀਂ ਕਰਵਾਇਆ ਇਹ ਉਹ, ਪਰ ਵੀਡੀਓ ਤੇ ਤੁਹਾਨੂੰ ਸਾਹਮਣੇ ਸਾਫ਼ ਨਜ਼ਰ ਆ ਗਿਆ, ਗੱਡੀ ਦਾ ਨੰਬਰ ਵੀ ਆ ਗਿਆ, ਟਰੇਸ ਕਰਾਓ ਕਿੱਥੋਂ ਦਾ ਬੰਦਾ ਵਾ, ਕੋਈ ਕੀ ਪਤਾ ਇਹਨਾਂ ਦਾ ਕਹਿੰਦੇ ਨਾਲ ਲੈਣ ਦੇਣ ਹੈ। ਸਾਡੇ ਤੇ ਬਸ ਐਲੀਗੇਸ਼ਨ ਲਾਉਂਦੇ ਆ, ਝੂਠੇ ਇਲਜ਼ਾਮ ਬਸ।
ਉਹ ਕਹਿੰਦੇ ਵੀ ਤੁਸੀਂ ਗੱਡੀ 'ਚ ਆਏ ਆ ਕੇ ਗਾਲਾਂ ਕੱਢੀਆਂ।
ਨਹੀਂ ਭਾਜੀ, ਸਾਹਮਣੇ ਵੀਡੀਓ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਹੈ ਨਹੀਂ ਵਿੱਚ ਵੀਡੀਓ ਦੇ।
ਤੁਸੀਂ ਕਦੇ ਜਦੋਂ ਵੀਡੀਓ ਆਈ,
ਮੈਂ ਭਾਈ ਆਊਟ ਆਫ ਸਟੇਸ਼ਨ ਗਿਆ ਸੀ ਜੀ, ਮੈਰਿਜ ਤੇ ਗਿਆ ਸੀ, ਇੱਥੇ ਹੈ ਨਹੀਂ। ਸਾਡੇ ਫੋਨ ਟਰੇਸ ਕਰਾਓ ਤੁਸੀਂ ਬਕਾਇਦਾ, ਇਹ ਆਪਾਂ ਨੂੰ ਜੋ ਸੱਚਾ ਬੰਦਾ ਵਾ ਉਹ ਸਹੀ ਕਹੂਗਾ, ਆਪਾਂ ਕੋਈ ਗੱਲ।
ਕਿਉਂ ਬਾਰ ਬਾਰ ਇਸ ਤਰ੍ਹਾਂ ਇਲਜ਼ਾਮ ਤੁਹਾਡੇ ਤੇ ਲਾਉਂਦੇ ਆ?
ਹਾਂਜੀ ਹਾਂਜੀ,
ਕਿਉਂ ਇਸ ਤਰ੍ਹਾਂ ਇਲਜ਼ਾਮ ਜਿਹੜੇ ਤੁਹਾਡੇ ਤੇ ਬਾਰ ਬਾਰ ਲਾਉਂਦੇ ਆ? ਕੀ ਕਾਰਨ ਕੀ ਆ?
ਇਹ ਜੀ ਦੱਸਾਂ ਹੀ ਗੱਲ ਇਹਨਾਂ ਦਾ। ਹੁਣ ਸਾਡੀ ਜਿਹੜੀ ਜਗ੍ਹਾ ਤਾਇਆ ਜੀ ਦੀ ਜਗ੍ਹਾ ਵਾ ਸਾਡੀ, ਉਹ ਜਗ੍ਹਾ ਹੈਗੀ ਆ 14 15 18 19 ਸਾਲ ਪੁਰਾਣੀ ਇਹਨਾਂ ਦੀ ਰਜਿਸਟਰੀ, ਇੰਤਕਾਲ ਚੜਿਆ ਤਾਇਆ ਜੀ ਦਾ। ਹੁਣ ਇਹਨਾਂ ਨੇ 500 ਗਜ ਦੀ ਕਰਾਈ ਹੈ ਜਾਲੀ ਰਜਿਸਟਰੀ। ਉਹ ਕਬਜ਼ਾ ਕਰਨ ਨੂੰ ਫਿਰਦੇ ਸੀ ਇਹ ਦਾਰਾ ਸਿੰਘ ਹੋਣੀ, ਜਤਿੰਦਰ ਸਿੰਘ, ਰਣਜੀਤ ਸਿੰਘ ਹੋਣੀ, ਤੇ ਇਹਨਾਂ ਦਾ ਮਾਫੀਆ ਗੈਂਗ ਹੈ ਜੀ ਬਹੁਤ ਵੱਡਾ। ਇਹ ਤੁਸੀਂ ਭਾਵੇਂ ਚੈੱਕ ਕਰਵਾ ਸਕਦੇ ਜੇ। ਘਰ ਕਦੀ ਕੁਛ ਕਰਵਾ ਲੈਂਦੇ ਆਪਣੇ ਤੇ, ਕਦੀ ਕੁਛ ਸਾਡੇ ਤੇ ਐਲੀਗੇਸ਼ਨ ਲਾਉਂਦੇ। ਬਕਾਇਦਾ ਸਾਡਾ ਕਬਜ਼ਾ ਵੀ ਹੈ, ਸਾਡਾ ਗੇਟ ਤੇ ਤਾਇਆ ਜੀ ਦੇ ਗੇਟ ਤੇ ਲੱਗਾ ਹੋਇਆ ਤਾਲਾ ਵੀ ਲੱਗਾ ਬਕਾਇਦਾ ਸਾਡਾ। ਉਹਦੇ 'ਚ ਕੋਈ ਕਿਸੇ ਨਾਲ ਕੋਈ ਜਾਨੀ ਦੁਸ਼ਮਣੀ ਨਹੀਂ ਕੋਈ ਹੈਗੀ ਕਿਸੇ ਨਾਲ। ਜੋ ਕੋਰਟ ਫੈਸਲਾ ਦੇਗੀ, ਸਾਡੇ ਕੋਲ ਕਬਜ਼ਾ ਹੈਗਾ, ਸਾਰਾ ਕੁਝ ਚੱਲਦਾ ਪਿਆ ਸਾਡਾ ਜੀ ਸਹੀ। ਇਹ ਕੋਈ
ਬੰਦੇ ਪਛਾਣ 'ਚ ਆਉਂਦੇ ਬੰਦੇ ਵੀ ਕੌਣ ਕੋਈ ਕੌਣ?
ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਜੇ ਕਹੋਗੇ ਆਪਾਂ ਤੁਹਾਨੂੰ ਵੀਡੀਓ ਭੇਜ ਦਾਂਗੇ। ਆਪਾਂ ਤੇ ਸਾਡੇ ਕੈਮਰੇ ਘਰ ਦੇ ਬਿਲਕੁਲ ਕੈਮਰੇ ਦੇ ਲੱਗੇ ਸਾਹਮਣੇ, ਬੰਦਾ ਪਤਾ ਲੱਗ ਜਾਣਗੇ ਕੌਣ ਹੈ ਕਿਹੜੇ ਆ। ਅਸੀਂ ਤਾਂ ਕਹਿੰਦੇ ਜਿਹੜੇ ਬੰਦੇ ਇਹਨਾਂ ਨੂੰ ਫੜੋ, ਕੱਲ੍ਹ ਨੂੰ ਉੱਥੇ ਰਾਤੇ ਬਰਾਤੇ ਕੋਈ ਵੀ ਇੰਸੀਡੈਂਟ ਹੋ ਸਕਦਾ ਉੱਥੇ।
ਬਿਲਕੁਲ।
ਹਾਂ, ਫਿਰ ਸਾਡੇ ਤੇ ਐਲੀਗੇਸ਼ਨ ਲਾ ਦੇਣਗੇ ਜੀ ਇਹ ਹੈ ਜੀ ਇਹ ਚੀਜ਼। ਬਾਕੀ ਜੋ ਮੰਗ ਇਹੀ ਕਰਦੇ ਆ ਜੀ, ਜੋ ਕਾਨੂੰਨ ਬੰਦੇ ਪਤਾ ਕਰਾਓ ਕਿਹੜੇ ਆ ਜੀ, ਵੀਡੀਓ ਆਪਾਂ ਤੁਹਾਨੂੰ ਸ਼ੇਅਰ ਕਰ ਦਾਂਗੇ।
ਕੀ ਮੰਗ ਕਰਦੇ ਆ?
ਤੇ ਪਲੱਸ ਜੋ ਇਹ ਗਲਤ ਐਲੀਗੇਸ਼ਨ ਲਾਉਂਦੇ, ਪਲੱਸ ਇਹਨਾਂ ਤੇ ਵੀ ਸਖਤ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ, ਦਾਰਾ ਸਿੰਘ ਤੇ ਜਤਿੰਦਰ ਸਿੰਘ ਤੇ ਰਣਜੀਤ ਸਿੰਘ ਉਹਨਾਂ ਦੇ।